ਤੇ ਅੱਜ ਮੈਂ ਸਾਰਾ ਜੀ ਜਿਹੜਾ ਮਾਤਾ ਕੁਸ਼ੱਲਿਆ ਹਸਪੀਟਲ ਹੈ ਪਟਿਆਲੇ ਦੇ ਵਿੱਚ, ਡਿਸਟ੍ਰਿਕਟ ਹਸਪੀਟਲ ਹੈ ਸਾਡਾ, ਇਹਦੇ ਵਿੱਚ ਮੈਂ ਅੱਜ ਸਾਰਾ ਚੈੱਕ ਕੀਤਾ ਹੈਗਾ ਜੀ। ਸਰਪ੍ਰਾਈਜ਼ ਚੈੱਕ ਸੀਗਾ ਔਰ ਪੇਸ਼ੈਂਟ ਸੈਟੀਸਫਾਈਡ ਹੈਗੇ ਆ। ਜਿਹੜੇ ਪੰਦਰਾਂ ਸੌ ਤੋਂ ਅਠਾਰਾਂ ਸੌ ਮਰੀਜ਼ਾਂ ਦੀ ਗਿਣਤੀ ਬਹੁਤ ਵਧੀਆ, ਪੇਸ਼ੈਂਟਸ ਬਹੁਤ ਆਉਂਦੇ ਆ, ਉਹਦੇ ਨਾਲ ਥੋੜ੍ਹਾ ਜਿਹਾ ਰਸ਼ ਹੈ, ਬਟ ਜਿਹੜੇ ਜਿੱਥੇ ਓਪੀਡੀ ਬਣਦੀ ਆ ਉਹਦੇ ਕਾਊਂਟਰ ਵਧਾਏ ਆ ਇਹਨਾਂ ਨੇ। ਪਹਿਲਾਂ ਤਿੰਨ ਹੀ ਹੁੰਦੇ ਸੀ, ਫਿਰ ਪੰਜ, ਹੁਣ ਅੱਠ ਕਰਤੇ ਇਹਨਾਂ ਨੇ। ਬਿਲਿੰਗ ਦਾ ਅਲੱਗ ਕਰਤਾ, ਜਿਹੜਾ ਆਯੂਸ਼ ਦਾ ਕਾਰਡ ਬਣਾਉਣ ਦਾ ਅਲੱਗ ਕਰਤਾ। ਉਹਦੇ ਨਾਲ ਪੇਸ਼ੈਂਟ ਸੈਟੀਸਫਾਈਡ ਸੀਗੇ ਔਰ ਡਾਕਟਰਸ ਵੀ ਬੜੇ ਅੱਛੀ ਤਰ੍ਹਾਂ ਨਾਲ ਪੇਸ਼ੈਂਟਸ ਨੂੰ ਦੇਖ ਰਹੇ ਆ। ਕੁਛ ਛੋਟੀਆਂ ਮੋਟੀਆਂ ਜਿਹੜੀਆਂ ਟੀਥਿੰਗ ਟਰਬਲਸ ਹੈਗੀਆਂ, ਉਹ ਵੀ ਮੈਨੂੰ ਪਤਾ ਲੱਗਦੀਆਂ ਇੱਥੇ ਆ ਕੇ। ਜਿਹੜੀ ਐਕਸਰੇ ਦੀ ਮਸ਼ੀਨ ਆ ਉਹ ਪੁਰਾਣੀ ਹੋ ਗਈ, ਉਹਨਾਂ ਨੂੰ ਨਵੀਂ ਖਰੀਦ ਕੇ ਦੇਵਾਂਗੇ ਉਹਨਾਂ ਨੂੰ, ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਚੰਗੀ ਸੁਵਿਧਾ ਮਿਲੇ, ਹੋਰ ਚੰਗੀਆਂ ਸਹੂਲਤਾਂ ਮਿਲਣ। ਔਰ ਕੋਸ਼ਿਸ਼ ਕਰਾਂਗੇ ਕਿ ਐਕਸਰੇ ਦੀਆਂ ਮਸ਼ੀਨਾਂ ਦੋ ਹੋ ਜਾਣ, ਜਿਹੜੀ ਇਹ ਵਾਲੀ ਹੈ ਤਾਂ ਰਹੇ ਰਹੇ ਤੇ ਇੱਕ ਨਾਲ ਇੱਕ ਨਵੀਂ ਮਸ਼ੀਨ ਆ ਜਾਵੇ। ਤੇ ਅਲਟਰਾਸਾਊਂਡ ਦੇ ਵਿੱਚ ਵੀ ਡਿਮਾਂਡ ਬਹੁਤ ਵੱਧ ਗਈ ਹੈ। ਡਾਕਟਰ ਰੋਜ਼ ਪੰਤਾਲੀ ਤੋਂ ਪੰਜਾਹ ਕਰਦੇ ਆ ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਵੇਟਿੰਗ ਪੀਰੀਅਡ ਨਾ ਹੋਵੇ। ਉਹਦੇ ਵਾਸਤੇ ਵੀ ਸਾਨੂੰ ਦੋ ਮਸ਼ੀਨਾਂ ਚਾਹੀਦੀਆਂ। ਮਰੀਜ਼ਾਂ ਦਾ ਜਿਹੜਾ ਵਿਸ਼ਵਾਸ ਵੱਧ ਰਿਹਾ ਹੈਗਾ, ਸੋ ਇਹ ਜਿਹੜੀ ਮਾਨ ਸਰਕਾਰ ਦੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ ਸਿਹਤ ਕ੍ਰਾਂਤੀ ਦੀ, ਔਰ ਬੜਾ ਅੱਛਾ ਤਰੀਕੇ ਦੇ ਨਾਲ ਜਿਹੜਾ ਇੱਕ ਰੋਲ ਮਾਡਲ ਕੰਮ ਕਰ ਰਿਹਾ ਸਾਡੇ ਹਸਪਤਾਲ ਵਾਲੇ। ਤੇ ਅਸੀਂ ਬਾਕੀ ਸਾਰੇ ਹਸਪਤਾਲ ਨੂੰ ਵੀ ਇਸ ਤਰ੍ਹਾਂ ਅਪਗ੍ਰੇਡ ਕਰਕੇ ਇਹਦੇ ਵਿੱਚ ਆਈਸੀਯੂ ਵੀ ਆ, ਇੰਟੈਂਸਿਵ ਕੇਅਰ ਯੂਨਿਟ ਵੀ ਆ, ਬੱਚਿਆਂ ਵਾਸਤੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਵੀ ਆ, ਔਰ ਖਾਸ ਕਰਕੇ ਗਾਇਨੀ ਦੇ ਵਿੱਚ, ਪੀਡੀਆਟ੍ਰਿਕਸ ਦੇ ਵਿੱਚ ਜਿਹੜਾ ਹੈਗਾ, ਇਹਦੇ ਵਿੱਚ ਜਿਹਨੂੰ ਅਸੀਂ ਪੋਸਟ ਗ੍ਰੈਜੂਏਸ਼ਨ ਕਹਿੰਦੇ ਆ, ਡੀਐਨਬੀ ਦੇ ਸਟੂਡੈਂਟਸ ਆ, ਉਹਦੇ ਨਾਲ ਸਰਵਿਸਿਜ਼ ਬਹੁਤ ਇੰਪਰੂਵ ਹੁੰਦੀਆਂ, ਕਿਉਂਕਿ ਉਹ ਇੱਥੇ ਹੀ ਰਹਿੰਦੇ ਆ ਬੱਚੇ, ਚੌਵੀ ਘੰਟੇ ਡਿਊਟੀ ਕਰਦੇ ਆ ਉਹ। ਇਸੇ ਤਰ੍ਹਾਂ ਡੀਆਰਪੀ ਦੇ ਸਟੂਡੈਂਟਸ ਆਉਂਦੇ ਆ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਸਾਲ ਦੇ ਵਿੱਚ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਉਹ ਚੌਵੀ ਸੱਤ ਏ ਕਲਾਸ ਸਰਵਿਸਿਜ਼ ਮਿਲਣ।